ਬਠਿੰਡਾ ਪੁਲਿਸ ਵੱਲੋਂ ਕੋਤਵਾਲੀ ਵਿਖੇ ਮਨਾਇਆ ਗਿਆ ਲੋਹੜੀ ਦਾ ਤਿਉਹਾਰ, ਬਠਿੰਡਾ ਦੇ ਐਸਐਸਪੀ ਅਤੇ ਡੀਆਈਜੀ ਨੇ ਕੀਤੀ ਸ਼ਿਰਕਤ। ਸੋਮਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਕੋਤਵਾਲੀ ਵਿਖੇ ਬਠਿੰਡਾ ਦੇ ਡੀਆਈਜੀ ਅਤੇ ਐਸਐਸਪੀ ਵੱਲੋਂ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਲ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਇਕੱਠੇ ਹੋਏ ਅਤੇ ਇਹਨਾਂ ਵੱਲੋਂ ਲੋਹੜੀ ਦਾ ਤਿਉਹਾਰ ਨੂੰ ਸੈਲੀਬ੍ਰੇਟ ਕੀਤਾ ਗਿਆ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਸਾਰਿਆਂ ਨੂੰ ਅੱਗੇ ਤਿਲ ਕਰ ਦਿਓ। ਜੀਓ ਸਾਹਿਬਾਨ ਵੀ ਅੱਗੇ ਆ ਜਾਣਗੇ। ਨਾਲੇ ਹਾਂ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ, ਕਦੇ ਆਉਣ ਨੇਰੀਆਂ, ਕਦੇ ਜਾਣ ਨੇਰੀਆਂ। ਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਲੋ ਬੋਤਲਾਂ ਸ਼ਰਾਬ ਦੀਆਂ। ਸੋ, ਹਾਂਜੀ।
ਦੁਬਾਰਾ ਫਿਰ ਪਾ ਦਿਓ, ਦੁਬਾਰਾ ਫਿਰ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਇਹ ਇਸ਼ਾਰਾ ਨਾ ਕਰ ਵੀਰੇ, ਥੋੜ੍ਹਾ ਪਿੱਛੇ ਰਹਿਣਾ ਨਾਲ ਜਿਹੜੇ ਦਾ।
ਜੈਂਟਸ ਵੀ ਆ ਜਾਓ।
ਰਿਸ਼ਾ।
ਜੈਂਟਸ। ਮੈਡਮ,
ਨਹੀਂ, ਜਦੋਂ ਮੈਂ ਕਹਿੰਦਾ ਉਦੋਂ ਤੱਕ ਹੁੰਦੀ ਨਹੀਂ।
ਅੱਗੇ ਆ ਜਾਓ।
ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਸਾਰੀ ਦੁਨੀਆ ਕਹਿੰਦੀ ਛਾਤੀ ਗੱਲ ਲੱਗ ਜੇ, ਠੰਡ ਕਾਲਜੇ ਪੈਂਦੀ ਛਾਤੀ ਗੱਲ ਲੱਗ ਜੇ, ਠੰਡ ਕਾਲਜੇ ਪੈਂਦੀ ਛਾਤੀ ਗੱਲ ਲੱਗ ਜੇ।
ਓਕੇ, ਚਲੋ ਜੀ।
ਚਲੋ।
ਹਰ ਪਰ ਨੂੰ ਪਰਵਾਜ਼ ਤੇ ਹਰ ਪੇਟ ਨੂੰ ਦਾਣਾ ਮਿਲੇ।
ਸਭ ਜੜ੍ਹਾਂ ਨੂੰ ਮਿੱਟੀ ਦਈਂ, ਸਿਖਰਾਂ ਨੂੰ ਆਕਾਸ਼ ਦਈਂ। ਜਿੰਨੀ ਵੀ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਸੁੱਖ ਲਈ ਤਰਲਾ ਅਤੇ ਦੁੱਖ ਤੋਂ ਇਨਕਾਰ ਨਹੀਂ। ਸੁੱਖ ਲਈ ਤਰਲਾ ਅਤੇ ਦੁੱਖ ਤੋਂ ਇਨਕਾਰ ਨਹੀਂ, ਪਰ ਦੁੱਖ ਨਾਲ ਸ਼ਿਕਵੇ ਦੀ ਥਾਂ ਜਿਗਰਾ ਦਈਂ, ਧਰਵਾਸ ਦਈਂ। ਦੁੱਖ ਨਾਲ ਸ਼ਿਕਵੇ ਦੀ ਥਾਂ ਜਿਗਰਾ ਦਈਂ, ਧਰਵਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ, ਜਿੰਨੀ ਕੁ ਦੇਣੀ ਜ਼ਿੰਦਗੀ, ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਜੈ ਹਿੰਦ ਜੀ, ਵੰਸ ਅਗੇਨ ਤੁਹਾਨੂੰ ਬਹੁਤ ਬਹੁਤ।
ਇਹ ਲੋਹੜੀ ਦਾ ਪਵਿੱਤਰ ਤਿਉਹਾਰ, ਅੱਜ ਪੁਲਿਸ ਥਾਣੇ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਹੌਸਲਾ ਅਫਜ਼ਾਈ ਕੀਤਾ ਮੁਲਾਜ਼ਮਾਂ ਦੀ?
ਅੱਜ ਹੀ ਲੋਹੜੀ ਦੇ ਤਿਉਹਾਰ ਤੇ ਅਸੀਂ ਬਠਿੰਡਾ ਪੁਲਿਸ ਨੇ ਕੋਤਵਾਲੀ ਥਾਣੇ 'ਚ ਇੱਕ ਲੋਹੜੀ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਜਿਹਦੇ 'ਚ ਸਾਡੇ ਲੋਕਲ ਜਿਹੜੇ ਸ਼ਹਿਰੀ ਏਰੀਆ ਦੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਮੁਲਾਜ਼ਮ ਬਹੁਤ ਹੀ ਥੋੜ੍ਹੇ ਟਾਈਮ ਲਈ ਲੋਹੜੀ ਦਾ ਅਸੀਂ ਰਲ ਮਿਲ ਕੇ ਪ੍ਰੋਗਰਾਮ ਕਰੀਏ, ਜਿਹਦੇ 'ਚ ਸਾਡੇ ਦਫ਼ਤਰ ਦੇ ਵੀ ਮੁਲਾਜ਼ਮ, ਸਬ ਡਿਵੀਜ਼ਨ ਸਿਟੀ 1 ਦੇ ਔਰ ਸਾਡੇ ਜਿਹੜੇ ਕਲਾਸ 4 ਹੈ, ਉਹਨਾਂ ਨੂੰ ਵੀ ਅਸੀਂ ਇਸ ਲੋਹੜੀ ਦਾ ਟੋਕਨ ਥੋੜ੍ਹਾ ਬਹੁਤ ਉਹਨਾਂ ਨੂੰ ਗਿਫਟਸ ਦੇਵਾਂਗੇ। ਤੇ ਜਿਹੜਾ ਕਿਉਂਕਿ ਪੁਲਿਸ ਮੁਲਾਜ਼ਮ ਆਪਣੇ ਫੈਸਟੀਵਲਸ ਤੇ ਆਪਣੀ ਫੈਮਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰ ਸਕਦੇ, ਉਹਨੂੰ ਹੀ ਧਿਆਨ 'ਚ ਰੱਖਦੇ ਹੋਏ ਅੱਜ ਅਸੀਂ ਬੜੇ ਸ਼ਾਰਟ ਨੋਟਿਸ ਤੇ ਲੋਹੜੀ ਦਾ ਤਿਉਹਾਰ ਅੱਜ ਪਲਾਨ ਕੀਤਾ ਇੱਥੇ, ਜਿੱਥੇ ਸਾਡੇ ਡੀਆਈਜੀ ਸਾਹਿਬ ਵੀ ਆਏ, ਮੈਂ ਵੀ ਆਈ ਹਾਂ, ਤਾਂ ਜਿੰਨੇ ਅਫਸਰ ਆ ਸਕਦੇ ਸੀ, ਅਸੀਂ ਸਾਰੇ ਮਿਲ ਕੇ ਅੱਜ ਇੱਕ ਲੋਹੜੀ ਦਾ ਇੱਥੇ ਫੈਸਟੀਵਲ ਮਨਾਉਣ ਲਈ ਇਕੱਠੇ ਹੋਏ ਹਾਂ। Thank you.
ਜੀ ਸਰ, ਕੀ ਕਹਿਣਾ ਚਾਹੋਗੇ ਜੀ?
ਅੱਜ ਲੋਹੜੀ ਦੇ ਪਵਿੱਤਰ ਦਿਹਾੜੇ ਤੇ ਮੈਂ ਸਾਰੇ ਬਠਿੰਡਾ ਜ਼ਿਲ੍ਹਾ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਉਹਨਾਂ ਤੋਂ ਅਸੀਂ ਜਿਹੜਾ ਹੈਗਾ ਸਾਡੇ ਨਾਲ ਨਿਰੰਤਰ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਜਿਹੜਾ ਹੈਗਾ ਉਹ ਹਮੇਸ਼ਾ ਸਾਨੂੰ ਜਿਹੜਾ ਹੈਗਾ ਗਾਈਡ ਵੀ ਕਰਦੇ ਰਹਿਣ ਤੇ ਸਾਡੀ ਜਿਹੜੀ ਇਹ ਕੋਸ਼ਿਸ਼ ਹੈ ਜਿਹਦੇ 'ਚ ਅਸੀਂ ਜ਼ਿਲ੍ਹਾ ਪੁਲਿਸ ਨੂੰ ਜਾਂ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਮੁਸੀਬਤ ਦੇ ਵਿੱਚ ਪੁਲਿਸ ਹਮੇਸ਼ਾ ਉਹਨਾਂ ਦੇ ਕੰਮ ਆਉਂਦੀ ਹੈ ਔਰ ਤਿਆਰ ਬਰ ਤਿਆਰ ਰਹਿੰਦੀ ਹੈ 24 ਘੰਟੇ ਕਿਸੇ ਵੀ ਮੁਸੀਬਤ ਨਾਲ ਨਜਿੱਠਣ ਵਾਸਤੇ। ਸੋ ਉਹਨਾਂ ਦੇ ਸਹਿਯੋਗ ਨਾਲ ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਅਸੀਂ ਜਿਹੜਾ ਹੈਗਾ ਵਧੀਆ ਤੋਂ ਵਧੀਆ ਕਾਰਗੁਜ਼ਾਰੀ ਕਰਦੇ ਰਹੀਏ ਨਵੇਂ ਸਾਲ 'ਚ।
ਕੋਤਵਾਲੀ ਵਿਖੇ ਇੱਕ ਆਪਣਾ ਵੱਡਾ ਸੈਲੀਬ੍ਰੇਟ
ਹਾਂਜੀ, ਕੋਤਵਾਲੀ ਵਿਖੇ ਇਸ ਕਰਕੇ ਕਰਵਾਇਆ ਗਿਆ ਕਿ ਇੱਥੇ ਜਿਹੜਾ ਹੈਗਾ ਕੋਤਵਾਲੀ ਥਾਣਾ ਜਿਹੜਾ ਹੈਗਾ ਥੋੜਾ ਜਿਹਾ ਫਰਨਿਸ਼ ਕਰਵਾਇਆ, ਪਿਛਲੇ 1-2 ਮਹੀਨੇ ਤੋਂ ਇੱਥੇ ਕੰਮ ਚੱਲ ਰਿਹਾ ਸੀ। ਤਾਂ ਜਿਹੜੇ ਸਾਡੇ ਜੂਨੀਅਰ ਮੁਲਾਜ਼ਮ ਨੇ ਉਹਨਾਂ ਦੇ ਨਾਲ ਮਿਲ ਕੇ ਲੋਹੜੀ ਮਨਾਉਣਾ ਇੱਕ ਬਹੁਤ ਹੀ ਸਾਡੇ ਵੱਲੋਂ ਸੁਭਾਗ ਵਾਲੀ ਵੀ ਗੱਲ ਹੈ ਔਰ ਇਹਦੇ ਨਾਲ ਇਹਨਾਂ ਨੂੰ ਡਿਊਟੀ ਦੇ ਵਿੱਚ ਐਨਕਰੇਜਮੈਂਟ ਵੀ ਮਿਲਦਾ ਹੈ।